Ajit Web TV ਸਮੂਹ ਦਰਸ਼ਕਾਂ ਦਾ ਸਵਾਗਤ, ਮੈਂ ਜਤਿੰਦਰ ਗਰਗ। ਪਿਛਲੇ ਦਿਨੀਂ ਬਟਾਲਾ 'ਚ ਇੱਕ ਗੋਲੀ ਕਾਂਡ ਹੁੰਦਾ ਹੈ, ਜਿਹਦੇ 'ਚ ਦੋ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ ਤੇ ਚਾਰ ਜ਼ਖਮੀ ਹੁੰਦੇ ਆ। ਉਹਦੇ ਸਬੰਧ 'ਚ ਅੱਜ ਬਟਾਲਾ 'ਚ ਹਿੰਦੂ ਸੰਗਠਨਾਂ ਅਤੇ ਰਾਜਨੀਤਿਕ ਪਾਰਟੀਆਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਵੀ ਬਟਾਲਾ ਅੱਜ ਬੰਦ ਰਹੇਗਾ। ਉਹਦੇ ਸਬੰਧ 'ਚ ਅੱਜ ਰੋਸ ਪ੍ਰਦਰਸ਼ਨ ਜਿਹੜਾ ਹੈ ਵੱਖ-ਵੱਖ ਪਾਰਟੀਆਂ ਵੱਲੋਂ ਕੀਤਾ ਜਾ ਰਿਹਾ ਹੈ।
ਆਹ ਫਿਰੌਤੀਆਂ ਦੀ ਸਰਕਾਰ, ਫਿਰੌਤੀਆਂ ਦੀ ਸਰਕਾਰ ਹੈ। ਕਿਹੜੇ ਵਪਾਰੀ ਨੂੰ ਫਿਰੌਤੀ ਨਹੀਂ ਆਈ? ਮੇਰੇ ਖਿਆਲ ਨਾਲ ਸਿਟੀ ਰੋਡ ਦੇ ਹੀ ਕਿੰਨੇ ਬੰਦਿਆਂ ਨੂੰ ਫਿਰੌਤੀ ਆਈ ਹੈ। ਅੱਜ ਤੋਂ ਪਹਿਲੇ ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਮੰਦਭਾਗੀ ਘਟਨਾ, ਇੱਕ ਦੋ ਬੰਦੇ ਫੇਸਬੁੱਕਾਂ ਤੇ ਬਹਿ ਕੇ ਕਹਿ ਰਹੇ ਆ।
ਅੱਜ ਬਟਾਲਾ 'ਚ ਵੱਖ-ਵੱਖ ਰਾਜਨੀਤਿਕ ਅਤੇ ਧਾਰਮਿਕ ਪਾਰਟੀਆਂ ਦੇ ਸਮੇਤ ਹਿੰਦੂ ਸੰਗਠਨਾਂ ਵੱਲੋਂ ਇੱਕ ਵਿਸ਼ਾਲ ਰੋਸ ਮਾਰਚ ਕੀਤਾ ਜਾ ਰਿਹਾ ਹੈ। ਜਿਹੜੇ ਦੋ ਵਿਅਕਤੀ ਮਰੇ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਅਤੇ ਇਨਸਾਫ ਦਿਵਾਉਣ ਵਾਸਤੇ, ਬਟਾਲੇ ਦੇ ਮਾਹੌਲ ਨੂੰ ਸੁਖਾਵਾਂ ਬਣਾਉਣ ਲਈ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਨਾਲ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਇਹ ਵਿਸ਼ਾਲ ਰੋਸ ਮਾਰਚ ਜਿਹੜਾ ਹੈ ਨਹਿਰੂ ਗੇਟ ਤੋਂ ਸ਼ੁਰੂ ਹੋ ਕੇ ਗਾਂਧੀ ਚੌਂਕ ਜਾਏਗਾ, ਸਾਰੇ ਬਟਾਲੇ 'ਚ ਵੱਖ-ਵੱਖ ਸਥਾਨਾਂ ਤੇ ਜਾਏਗਾ, ਜਿੱਥੇ ਅਸੀਂ ਦੇਖ ਸਕਦੇ ਹਾਂ ਵੀ ਦੁਕਾਨਾਂ ਜਿਹੜੀਆਂ ਹੈ ਬੰਦ ਕਰਕੇ ਲੋਕ ਆਪਣੀਆਂ ਦੁਕਾਨਾਂ ਦੇ ਬਾਹਰ ਖੜੇ ਆ। ਪਰ ਇੱਕ ਗੱਲ ਜ਼ਰੂਰ ਸਾਹਮਣੇ ਨਜ਼ਰ ਆਈ ਹੈ ਕਿ ਪੁਲਿਸ ਜਿਹੜੀ ਹੈ, ਪੁਲਿਸ ਕਹਿ ਰਹੀ ਹੈ, ਡੀਐਸਪੀ ਮਾਨਯੋਗ ਸੰਜੀਵ ਕੁਮਾਰ ਜੀ ਨੇ ਕਿਹਾ ਹੈ ਵੀ ਤੁਸੀਂ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ, ਕਿਸੇ ਪ੍ਰਕਾਰ ਦੀ ਕੋਈ ਹੜਤਾਲ ਨਹੀਂ ਕਰਨੀ, ਪੁਲਿਸ ਤੁਹਾਡੇ ਨਾਲ ਹੈ, ਤੁਸੀਂ ਆਪਣੀਆਂ ਦੁਕਾਨਾਂ ਖੋਲ੍ਹੋ। ਪਰ ਲੋਕ ਜਿਹੜੇ ਹੈ, ਜਿੱਥੇ ਜਿੱਥੇ ਰੋਸ ਪ੍ਰਦਰਸ਼ਨ ਹੋ ਰਿਹਾ ਹੈ, ਉੱਥੇ ਨਾਲ ਨਾਲ ਆਪਣੀਆਂ ਦੁਕਾਨਾਂ ਬੰਦ ਕੀਤੀਆਂ ਜਾ ਰਹੀਆਂ ਹੈ। ਕੋਈ ਵੀ ਵਿਅਕਤੀ ਆਪਣੀ ਦੁਕਾਨ ਨਹੀਂ ਖੋਲ੍ਹ ਰਿਹਾ, ਕਿਉਂਕਿ ਕਿਸੇ ਪ੍ਰਕਾਰ ਦੀ ਕੋਈ ਵੀ ਜੋਖਮ 'ਚ ਆਪਣਾ ਦੁਕਾਨਦਾਰ ਨਹੀਂ ਲੈਣਾ ਚਾਹੁੰਦਾ। ਹੁਣ ਅਸੀਂ ਗੱਲਬਾਤ ਵੀ ਕਰਾਂਗੇ, ਲੋਕਾਂ ਨਾਲ ਗੱਲਬਾਤ ਕਰਾਂਗੇ, ਪੁਲਿਸ ਨਾਲ ਗੱਲਬਾਤ ਕਰਾਂਗੇ, ਕੀ ਕਹਿੰਦੇ ਨੇ ਉਹ।
ਪ੍ਰਧਾਨ ਮਹਾਜਨ ਯੁਵਕ ਸਭਾ ਬਟਾਲਾ।
ਭਾਈ, ਬਟਾਲਾ ਬੰਦ ਕਿਉਂ ਕੀਤਾ ਗਿਆ ਜੀ?
ਭਾਈ, ਬਟਾਲਾ ਆਏ ਦਿਨ ਤੁਹਾਨੂੰ ਪਤਾ ਪਵਿੱਤਰ ਤਿਉਹਾਰ ਕਰਵਾ ਚੌਥ ਵਾਲੇ ਦਿਨ ਅੰਨ੍ਹੇਵਾਹ ਫਾਇਰਿੰਗ ਹੋਈ ਆ, ਜਿਹਦੇ ਵਿੱਚ ਨਿਰਦੋਸ਼ ਕੰਨਨ ਮਹਾਜਨ ਅਤੇ ਇੱਕ ਹੋਰ ਲੜਕਾ ਜਿਹਦੀ ਹੱਤਿਆ ਹੋ ਗਈ ਆ। ਉਹਦੇ ਪਰਿਵਾਰ ਨੂੰ ਮਤਲਬ ਇਨਸਾਫ ਦਿਵਾਉਣ ਲਈ ਅੱਜ ਸਾਰਾ ਬਟਾਲਾ ਸੜਕਾਂ ਤੇ ਆ।
ਅੰਕਿਤ ਅਗਰਵਾਲ ਜੀ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ। ਅਸੀਂ ਅੱਜ ਜਿਹੜਾ ਰੋਸ ਮਾਰਚ ਕੱਢ ਰਹੇ ਹਾਂ ਕਿ ਜਿਹੜਾ ਇੱਕ 23 ਸਾਲਾ ਬੱਚੇ ਦੀ ਜਿਹੜੀ ਜਾਨ ਗਈ ਆ, ਕਿ ਇੱਕ ਤਾਲਾ ਬੰਦ ਕਰਕੇ ਘਰ ਜਾ ਰਿਹਾ ਬੱਚਾ ਘਰ ਹੀ ਨਹੀਂ ਪਹੁੰਚਿਆ। ਉਹਦੇ ਅਸੀਂ ਵਾਸਤੇ ਇਹ ਕਰ ਰਹੇ ਹਾਂ ਕਿ ਕੱਲ੍ਹ ਨੂੰ ਹਰ ਕੋਈ ਆਪਣੀ ਜਾਨ ਮਾਲ
ਇਹਦਾ ਹੱਲ ਇਹੋ ਹੀ ਹੈ, ਦੁਕਾਨਾਂ ਬੰਦ ਕਰਾਉਣੀਆਂ ਤੇ ਰੋਸ ਪ੍ਰਦਰਸ਼ਨ ਕਰਨਾ, ਤੇ ਹੋਰ ਵੀ ਕੋਈ ਹੱਲ ਹੈ?
ਦੇਖੋ ਜੀ, ਫਿਲਹਾਲ ਜਿਹੜੀ ਆਮ ਪਬਲਿਕ ਹੁੰਦੀ ਆ, ਹੋਰ ਉਹ ਕੀ ਕਰ ਸਕਦੀ ਆ? ਆਪੋ ਆਪਣੀ ਦੁਕਾਨ ਬੰਦ ਕਰਕੇ ਤੇ ਸੜਕ ਤੇ ਹੀ ਆ ਸਕਦੀ ਆ।
ਲਾਅ ਐਂਡ ਆਰਡਰ ਆ, ਇਹਦੇ ਪੁਲਿਸ ਨੇ ਮੇਨਟੇਨ ਕਰਨਾ ਜੀ। ਆਮ ਬੰਦਾ ਤੇ ਆਪਣੀ ਦੁਕਾਨ ਹੀ ਆ ਕਿ ਰੋਜੀ ਰੋਟੀ ਛੱਡ ਕੇ ਦੂਜੇ ਦੁਕਾਨਦਾਰ ਵਾਸਤੇ ਖਲੋਤਾ ਵਾ।
ਰੋਸ ਮੁਜ਼ਾਹਰਾ ਹੈ, ਇਹ ਸਿਰਫ ਤੇ ਸਿਰਫ ਇੱਕ ਕੰਨੂ ਮਹਾਜਨ ਨੂੰ ਸ਼ਰਧਾਂਜਲੀ ਹੈ ਤੇ ਇਹ ਰੋਸ ਮੁਜ਼ਾਹਰਾ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਖਿਲਾਫ ਹੈ, ਪੰਜਾਬ ਸਰਕਾਰ ਦੇ ਖਿਲਾਫ ਹੈ।
ਸਰ, ਦੋ ਬੰਦੇ ਮਰੇ, ਇੱਕ ਨਹੀਂ ਮਰਿਆ।
ਬਿਲਕੁਲ, ਦੋ ਬੰਦੇ ਮਰੇ, ਦੂਜਾ ਬੱਲੋਵਾਲ ਦੇ ਨੇ ਮੰਨਦਾ, ਇੱਕ ਸਾਡੇ ਸ਼ਹਿਰ ਦਾ 22-23 ਸਾਲਾਂ ਦਾ ਬੱਚਾ ਜਿਹੜਾ ਇੱਕ ਰਾਹਦਾਰ ਸੀਗਾ, ਰਾਹਦਾਰ ਮਰ ਗਿਆ। ਔਰ ਉਹ ਬੱਚਾ ਬਾਪ ਦਾ ਪਹਿਲਾਂ ਉਹਦਾ 6 ਮਹੀਨੇ ਪਹਿਲਾਂ ਡੈਥ ਹੋ ਗਈ। ਅਸੀਂ ਸਾਰੇ ਜਾਣੇ ਜਿਹੜਾ ਇਹ ਦਹਿਸ਼ਤ ਹੋਈ ਹੈ, ਦਹਿਸ਼ਤ ਦੇ ਖਿਲਾਫ ਗੱਲ ਹੈ। ਦਹਿਸ਼ਤ ਦੇ ਖਿਲਾਫ ਅੱਜ ਅਸੀਂ ਸਾਰੇ ਜਾਣੇ ਬੇਨਤੀ ਕਰਨ ਆਏ ਆ ਸਾਰੇ ਸ਼ਾਪਕੀਪਰਸ ਨੂੰ, ਬਿਜ਼ਨਸਮੈਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਅੱਜ ਦਾ ਦਿਨ ਵਾਸਤੇ ਸ਼ਹਿਰ ਇਕੱਠਾ ਹੋ ਕੇ ਇੱਕ ਪ੍ਰਸ਼ਾਸਨ ਨੂੰ ਦੱਸੀਏ ਵੀ ਅਸੀਂ ਤੁਹਾਡਾ ਰੋਸ ਮੁਜ਼ਾਹਰਾ ਕਰ ਰਹੇ ਹਾਂ।
ਮੈਂ ਸ਼ੰਮੀ ਸ਼ਰਮਾ, ਸ਼੍ਰੋਮਣੀ ਅਕਾਲੀ ਦਲ ਤੋਂ ਸਿਟੀ ਪ੍ਰਧਾਨ ਬਟਾਲਾ। ਜੋ ਅੱਜ ਦਾ ਧਰਨਾ ਲੱਗਾ ਹੈ ਤੇ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ ਕਿ ਜੋ ਬਟਾਲੇ 'ਚ ਆਏ ਹੀ ਦਿਨ ਕੋਈ ਤੇ ਕੋਈ ਕਾਂਡ, ਕੋਈ ਫਿਰੌਤੀ, ਕੋਈ ਗੈਂਗਸਟਰੀ, ਕੋਈ ਕਤਲੇਆਮ ਚੱਲਦਾ ਰਹਿੰਦਾ ਹੈ। ਇਹ ਸਾਰੇ ਤੋਂ ਦੁਖੀ ਹੋ ਕੇ ਇੱਥੇ ਸਾਰੀਆਂ ਪਾਰਟੀਆਂ ਮੌਜੂਦ ਹਨ, ਸਿਵਾਏ ਇੱਕ ਬੋਕਰ ਦੀ ਪਾਰਟੀ ਤੋਂ ਇਲਾਵਾ। ਇਹਨਾਂ ਨੇ ਪੰਜਾਬ 'ਚ ਬੁਰਾ ਹਾਲ ਕਰ ਛੱਡਿਆ ਦਾ ਹੈ। ਕੋਈ ਵੀ ਵਰਗ, ਮਿਡਲ ਹੋਏ, ਉੱਚਾ ਹੋਏ, ਕੋਈ ਵੀ ਵਰਗ ਖੁਸ਼ ਨਹੀਂ ਹੈ। ਕਿਸੇ ਨੂੰ ਤੇ ਕਿਸੇ ਨੂੰ ਸਮੱਸਿਆ ਰਹਿੰਦੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਕੋਈ ਪੰਜਾਬ ਦੇ ਹਾਲਾਤ ਜਾਣੋ ਆ ਕੇ। ਆਪਣੇ ਘਰ ਬੈਠੇ ਹੀ ਕਹੀ ਜਾਂਦੇ ਹੋ ਕਿ ਬਟਾਲਾ 'ਚ ਸ਼ਾਂਤੀ ਹੈ, ਪੰਜਾਬ 'ਚ ਸ਼ਾਂਤੀ ਹੈ। ਮੈਨੂੰ ਦਿਲ ਤੇ ਹੱਥ ਰੱਖ ਕੇ ਇਹਨਾਂ ਦੇ ਵਲੰਟੀਅਰਾਂ ਨੂੰ ਪੁੱਛਦਾ ਹਾਂ, ਆਪਣੇ ਦਿਲ ਤੇ ਹੱਥ ਰੱਖ ਕੇ ਦੱਸਿਓ ਯਾਰ, ਸੱਚੀ ਸ਼ਾਂਤੀ ਆ? ਸੱਚੀ ਮੇਰਾ ਪੰਜਾਬ ਦਾ ਹਾਲਾਤ ਇਦਾਂ ਹੀ? ਉਹ ਇਦਾਂ ਤੇ ਯੂਪੀ ਬਿਹਾਰ ਵੀ ਨਹੀਂ ਹੁੰਦਾ ਜਿੱਦਾਂ ਦਾ ਤੁਸੀਂ ਮੇਰਾ ਪੰਜਾਬ ਕਰ ਛੱਡਿਆ ਓਏ। ਸ਼ਰਮ ਕਰੋ। ਮੈਂ ਕਦੀ ਕਿਸੇ ਦੇ ਖਿਲਾਫ ਨਹੀਂ ਹਾਂ ਬੋਲਦਾ, ਆਪਣੀ ਪਾਰਟੀ ਦਾ ਵਰਕਰ ਹਾਂ, ਆਪਣੀ ਪਾਰਟੀ ਦੇ ਕੰਮ ਕਰਾਉਣਾ ਹਾਂ, ਪਰ ਜਿੱਦਾਂ ਦੇ ਪੰਜਾਬ ਦੇ ਹਾਲਾਤ ਹੋ ਗਏ ਆ ਨਾ, ਮੈਂ ਪਾਰਟੀ ਬਾਜੀ ਦੇ ਉੱਤੇ ਹੋ ਕੇ ਇੱਕ ਇਨਸਾਨੀਅਤ ਤੌਰ ਤੇ, ਪਰ ਇਹਨਾਂ ਨੇ ਬੇੜਾ ਗਰਕ ਕਰ ਛੱਡਿਆ ਬੋਕਰ ਵਾਲਿਆਂ ਨੇ। ਇਹਨਾਂ ਨੇ ਪੰਜਾਬ ਦੇ, ਉਹ ਮੈਂ ਬਾਕੀ ਸਟੇਟਾਂ ਵਾਲਿਆਂ ਨੂੰ ਵੀ ਕਹਿੰਦਾ ਕਿ ਪੰਜਾਬ ਦੇ ਹਾਲਾਤ ਵੇਖ ਲਿਓ, ਇਹਨਾਂ ਨੇ ਝੂਠੇ ਵਾਅਦਿਆਂ 'ਚ ਨਾ ਆ ਜਾਇਓ, ਇਹਨਾਂ ਨੇ ਬਦਲਾਅ ਲਿਆਉਣਾ ਜੇ, ਬਦਲਾਅ ਬੇੜਾ ਗਰਕ ਕਰ ਛੱਡਿਆ ਮੇਰੇ ਪੰਜਾਬ ਦਾ। ਬਦਲਾਅ ਵੇਖ ਲਓ, ਕੋਈ ਵਰਗ ਖੁਸ਼ੀ ਨਹੀਂ ਆ। ਗੈਂਗਸਟਰ ਇੰਨਾ ਵੱਧ ਚੁੱਕਿਆ ਹੈ, ਕੋਈ ਪਤਾ ਨਹੀਂ ਕਿ ਅੱਜ ਮੈਂ ਬੋਲਣ ਡਿਆ ਕਿ ਕੱਲ ਮੈਂ ਵੀ ਰਹਿਣਾ ਕਿ ਨਹੀਂ ਰਹਿਣਾ, ਪਰ ਮੈਨੂੰ ਗਮ ਨਹੀਂ ਹੈ, ਜਾਣਾ ਤੇ ਹੈਗਾ ਵਾ। ਉਹ ਪਰ ਨਿਰਦੋਸ਼ ਲੋਕਾਂ ਨੂੰ ਮਾਰੀ ਜਾਂਦੇ ਓਏ। ਉਹ ਦੂਜੇ ਮੈਂ ਲੀਡਰਾਂ ਨੂੰ ਦਿੰਦਾ ਵਾ, ਜਾਗੋ, ਜਾਗੋ, ਇੱਕ ਦਿਨ ਤੇ ਇੱਕ ਦਿਨ ਸਰਕਾਰ ਜਾਣੀ ਜਾਣੀ ਆ। ਹੁਣ ਨਹੀਂ ਜਾਏਗੀ, 27 ਜਾਏਗੀ, 27, 32 ਜਾਏਗੀ। ਉਹ ਲੋਕਾਂ ਨੇ ਤੁਹਾਨੂੰ ਪਾਣੀ ਨਹੀਂ ਪੁੱਛਿਆ ਕਰਨਾ, ਢੇਮਾਂ ਮਾਰਿਆ ਕਰਨੀਆਂ ਨੇ। ਉਹ ਤੁਸੀਂ ਕੀ ਕਰ ਛੱਡਿਆ ਪੰਜਾਬ ਦਾ ਹਾਲ? ਉਹ ਬੇਨਤੀ ਕਰੋ, ਜ਼ਮੀਰ ਜਗਾ ਲਓ, ਅਸੀਂ ਸਾਰੇ ਤੁਹਾਡਾ ਸਾਥ ਦੇਵਾਂਗਾ। ਉਹ ਗੈਂਗਸਟਰ ਮੁਕਾ ਦਿਓ। ਅੱਜ ਸਾਡੇ ਬੱਚਿਆਂ ਦੀ ਵਾਰੀ ਹੈ, ਕੱਲ ਤੁਹਾਡੇ ਬੱਚਿਆਂ ਦੀ ਵੀ ਵਾਰੀ ਆਣੀ ਜੇ। ਉਹ ਜਾਗ ਜੋ। ਮੈਂ ਪਤਾ ਨਹੀਂ ਮੈਂ ਅਕਾਲੀ ਦਲ ਦਾ, ਪਰ ਮੈਂ ਵੀ ਜੋਗੀ ਕਹਿੰਦਾ ਨੇ ਯੂਪੀ ਬਿਹਾਰ ਨੇ ਸੁਧਾਰ ਛੱਡਿਆ ਦਾ। ਲੋਕੀ ਕਿਉਂ ਅੱਜ ਪੰਜਾਬ ਵਾਲੇ ਜੋਗੀ ਕਰਨ ਦੇ ਆ, ਕਿਉਂ ਪ੍ਰਾਈਮ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਨ ਦੇ ਆ? ਉਹ ਇਸੇ ਕਰਕੇ ਕਰਨ ਦੇ ਆ। ਉਹ ਭਾਈਚਾਰੇ ਵਿੱਚ ਹੁੰਦਾ ਸੀ, ਕੋਈ ਨਿੱਕਿਆਂ ਮੋਟਿਆਂ ਹੁੰਦੇ, ਕੋਈ ਏਦਾਂ ਗੈਂਗਸਟਰ ਨਹੀਂ ਹੁੰਦਾ ਹੁੰਦਾ। ਮੈਂ ਪਲੀਜ਼ ਬੇਨਤੀ ਕਰਦਾ ਕਿ ਹਜੇ ਵੀ ਜਾਗ ਜੋ ਲੀਡਰੋ, ਹਜੇ ਵੀ ਜਾਗ ਜਾਓ, ਤੁਹਾਨੂੰ ਕਿਸੇ ਨੇ ਪਾਣੀ ਦਾ ਘੁੱਟ ਨਹੀਂ, ਤੁਹਾਨੂੰ ਰਾਹ 'ਚ ਵੱਟੇ ਮਾਰਿਆ ਕਰਨੇ ਜੇ। ਇਹ ਮੇਰੀ ਗੱਲ ਨੋਟ ਕਰ ਲਿਓ ਆਮ ਆਦਮੀ ਪਾਰਟੀ ਵਾਲਿਓ।
ਸਰ ਕਪਿਲ ਜੀ, ਇਸ ਧਰਨੇ ਦਾ ਕਿੰਨਾ ਕੁ ਅਸਰ ਪਵੇਗਾ ਸਰਕਾਰ ਨੂੰ ਜਾਂ ਪੁਲਿਸ ਨੂੰ?
ਭਾਜੀ, ਇਹ ਧਰਨੇ ਦਾ ਅਸਰ ਦੇਖੋ, ਆਪਾਂ ਅਸਰ ਨਹੀਂ ਪਾਉਣਾ ਚਾਹੁੰਦੇ। ਆਪਾਂ ਚਾਹੁੰਦੇ ਆ ਕਿ ਲੋਕ ਜਿਹੜੇ ਦਹਿਸ਼ਤਗਰਦੀ ਦੇ ਵਿੱਚ ਜੀ ਰਹੇ ਨੇ, ਬਟਾਲੇ ਦੀ ਜਨਤਾ ਜਿਹੜੀ ਹੈ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦੀ, ਬਟਾਲੇ ਦਾ ਵਪਾਰੀ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰਦਾ। ਉਹ ਲੋਕ ਅੱਜ ਘਰਾਂ ਦੇ ਵਿੱਚੋਂ ਆਪ ਨਿਕਲ ਕੇ ਬਾਹਰ ਆਏ ਨੇ, ਜਿੱਥੇ ਕਿ ਕੱਲ ਕੁਝ ਸ਼ਰਾਰਤੀ ਤੱਤਵਾਂ ਵੱਲੋਂ ਆਵਾਜ਼ ਵੀ ਆਈ ਸੀ ਕਿ ਬਟਾਲਾ ਬੰਦ ਨਾ ਕੀਤਾ ਜਾਵੇ, ਪਰ ਉਹਦੇ ਬਾਵਜੂਦ ਵੀ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ ਕਿ ਜਿਨ੍ਹਾਂ ਨੇ ਲੋਕਾਂ ਨੇ ਬਟਾਲਾ ਬੰਦ ਕਰਕੇ ਉਹਨਾਂ ਲੋਕਾਂ ਨੂੰ ਵਿਖਾਤਾ ਕਿ ਇਹੀ ਜਨਤਾ ਜਿਹੜੀ ਹੈ, ਅਸੀਂ ਇੱਕ ਜੁਰਮ ਦੇ ਖਿਲਾਫ ਖੜੇ ਆ, ਕਿ ਅਸੀਂ ਕਿਸੇ ਰਾਜਨੀਤਿਕ ਪਾਰਟੀ ਦੇ ਦਬਾਅ ਥੱਲੇ ਨਹੀਂ, ਅਸੀਂ ਜਨਤਾ ਦੀ ਆਵਾਜ਼ ਦੇ ਨਾਲ ਖੜੇ ਆ।
ਸਾਰੀਆਂ ਪਾਰਟੀਆਂ, ਸਾਰੀ ਰਾਜਨੀਤਿਕ ਸਮਾਜਿਕ ਜਥੇਬੰਦੀਆਂ, ਉਹਨਾਂ ਨੇ ਸਾਰਾ ਸਪੋਰਟ ਦਿੱਤੀ ਸਾਨੂੰ। ਅਸੀਂ ਧੰਨਵਾਦ ਕਰਦੇ ਬਟਾਲਾ ਵਾਸੀਆਂ ਦਾ ਵੀ, ਜਿਨ੍ਹਾਂ ਨੇ ਪੂਰਨ ਰੂਪ ਤੋਂ ਬੰਦ ਕੀਤਾ। ਨਾਲ ਹੀ ਜਿਨ੍ਹਾਂ ਲੋਕਾਂ ਨੇ ਕਿਹਾ ਦੀਵਾਲੀ ਮਨਾਓ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਲੋਕਾਂ ਦੇ ਘਰਾਂ 'ਚ ਮੌਤਾਂ ਹੁੰਦੀਆਂ ਤੇ ਤੁਸੀਂ ਕਹਿੰਦੇ ਕਿ ਦੀਵਾਲੀ ਮਨਾਓ। ਲੱਖ ਲਾਹਨਤ ਇਹੋ ਜਿਹੇ ਲੋਕਾਂ ਨੂੰ।
ਜਿਹਨੇ ਸਾਡੇ ਬਟਾਲੇ ਦੇ ਇੱਕ ਬੱਚੇ ਦੀ ਜਾਨ ਲੈ ਲਈ ਆ, ਗੋਲੀਆਂ ਨਾਲ ਉਹਨੂੰ ਭੁੰਨ ਦਿੱਤਾ ਗਿਆ, ਉਹਦੇ ਰੋਸ ਵਜੋਂ ਸਾਰੇ ਹੀ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਸਾਰੇ ਲੋਕ ਆਪ ਮੁਹਾਰੇ ਇਸ ਬੰਦ ਦਾ ਉਹਨਾਂ ਨੇ ਸਾਥ ਦਿੱਤਾ। ਸਾਰਿਆਂ ਦੇ ਅਸੀਂ ਧੰਨਵਾਦੀ ਆ। ਉਹਨਾਂ ਨੇ ਸਰਕਾਰ ਨੂੰ ਜਗਾਉਣ ਦਾ ਜਿਹੜਾ ਕੰਮ ਕੀਤਾ, ਪ੍ਰਸ਼ਾਸਨ ਨੂੰ, ਉਹਦੇ ਅਸੀਂ ਰਿਣੀ ਹਾਂ।
ਅੱਜ ਬਟਾਲਾ ਬੰਦ ਹੈ, ਤੁਸੀਂ ਸਰਵੇ ਕਰ ਰਹੇ ਹੋ, ਕੀ ਪੋਜੀਸ਼ਨ ਹੈ ਬਟਾਲੇ ਦੀ?
ਨਹੀਂ, ਮੈਂ ਸਰਵੇ ਨਹੀਂ ਕਰ ਰਿਹਾ, ਮੈਂ ਲੋਕਾਂ ਦੇ ਵਿੱਚ ਵਿਚਰ ਰਿਹਾ। ਮੈਂ ਦੱਸ ਰਿਹਾ ਕਿ ਇਸ ਤਰੀਕੇ ਦਾ ਕੋਈ ਮੁੱਦਾ, ਕੋਈ ਉਸ ਤਰ੍ਹਾਂ ਦਾ ਸਰਕਾਰੀ ਮੁੱਦਾ ਜਾਂ ਕੋਈ ਦੂਸਰਾ ਨਹੀਂ। ਇੱਥੇ ਛੋਟੀ ਮੋਟੀ ਨਿੱਕੀ ਮੋਟੀ ਵਾਰਦਾਤ ਤੇ ਹੋ ਜਾਂਦੀ। ਇਹ ਥੋੜਾ ਗ੍ਰੈਵਿਟੀ ਇਹਦੀ ਥੋੜੀ ਜ਼ਿਆਦਾ ਹੈ। ਕਈ ਵਾਰਦਾਤਾਂ ਇਸ ਤਰੀਕੇ ਦੀਆਂ ਹੁੰਦੀਆਂ ਜਿਹੜੀ ਪ੍ਰੀ ਪਲਾਨ, ਜਿਹਦਾ ਵਾਲੇ ਸਾਨੂੰ ਪਤਾ ਹੁੰਦਾ ਕਿ ਇੱਥੇ ਇਸ ਤਰੀਕੇ ਦਾ ਝਗੜਾ ਹੋ ਸਕਦਾ, ਉਸ ਤਰੀਕੇ ਨਾਲ ਇੰਤਜ਼ਾਮਾਤ ਕਰਦੇ ਹਾਂ। ਦਿਨ ਤਿਉਹਾਰ ਦਾ ਸਮਾਂ ਸੀ ਉਸ ਵੇਲੇ, ਬਾਕੀ ਫੋਰਸ ਆਪਣੀ ਲੱਗੀ ਸੀ, ਕੋਈ ਰੈਂਡਮਲੀ ਇੱਥੇ ਫਾਇਰ ਕਰਕੇ ਚਲਾ ਗਿਆ ਤੇ ਉਹ ਵੀ ਅਸੀਂ ਇਹਨਾਂ ਨੂੰ ਜਲਦੀ ਟਰੇਸ ਕਰ ਲਾਂਗੇ। ਬਾਕੀ ਇੱਥੇ ਦੁਕਾਨਦਾਰਾਂ ਨੂੰ, ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ, ਕੋਈ ਧੱਕੇ ਦੇ ਨਾਲ ਕੋਈ ਬੰਦ ਨਹੀਂ ਜੇ ਕਰਾ ਸਕਦਾ। ਇਹਨਾਂ ਨੇ ਆਪਣਾ ਜਿਹੜਾ ਰੋਸ ਮੁਜ਼ਾਹਰਾ ਕਰਨਾ, ਉਹ ਉਹਨਾਂ ਦਾ ਆਪਣਾ ਹੱਕ ਹੈ, ਕਰਦੇ ਤੇ ਕਰਦੇ, ਬਟ ਆਹ ਗੱਲ ਹੈ ਕਿ ਕਿਸੇ ਨੂੰ ਕੋਈ ਜ਼ਬਰਦਸਤੀ ਕਰਕੇ ਕੋਈ ਦੁਕਾਨ ਨਹੀਂ ਬੰਦ ਕਰਾ ਸਕਦਾ। ਮੇਰੇ ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਹੈ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਕੋਈ ਬੇਖੌਫ ਹੋ ਕੇ ਦੁਕਾਨਾਂ ਖੋਲ੍ਹਣ। ਜਿਹੜੇ ਕੋਈ ਗੁੰਡਾ ਤੱਤਵ ਕੋਈ ਇਸ ਤਰੀਕੇ ਨਾਲ ਬੰਦ ਕਰਦਾ ਤੇ ਅਸੀਂ ਸਖਤੀ ਨਾਲ ਉਹਨਾਂ ਨੂੰ ਨਜਿੱਠਾਂਗੇ।
ਪੁਲਿਸ ਜਿਹੜੀ ਵਾਰਦਾਤ ਹੋਈ, ਉਹਦੇ ਸਬੰਧ ਚ ਪੁਲਿਸ ਕਿੱਥੋਂ ਤੱਕ ਪਹੁੰਚੀ?
ਨਹੀਂ, ਆਹ ਨਹੀਂ ਮੈਂ ਦੱਸ ਸਕਦਾ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਬਟ ਇਹ ਇੰਨਾ ਮੈਂ ਤੁਹਾਨੂੰ ਦੱਸਾਂਗਾ ਕਿ ਅਸੀਂ ਇਹ ਜਲਦੀ ਕਰਵਾ ਲਾਂਗੇ।